ਮੈਂ ਮੰਗ ਇਹੋ ਪ੍ਰਸ਼ਾਸਨ ਕੋਲ ਹੁਣ ਇਹੋ ਹੀ ਕਰਦਾ ਵਾਂ ਕਿ ਇਹ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਜੇ ਕਿਸੇ ਨੂੰ ਕੋਈ ਗੱਲਬਾਤ ਜਾਂ ਕੋਈ ਦੁੱਖ ਤਕਲੀਫ ਜਾਂ ਕੋਈ ਉਦਾਂ ਵੀ ਕਿਸੇ ਨੂੰ ਵੀ ਕੋਈ ਵਹਿਮ ਭੈਮ ਆ ਤੇ ਮੈਨੂੰ ਦੱਸ ਦੇਵੇ, ਤੇ ਮੇਰੇ ਨਾਲ ਜਿਹੜਾ ਵੀ ਕੋਈ ਨੇ ਵਹਿਮ ਭੈਮ ਕੱਢਣਾ ਵਾ ਕਿਸੇ ਵੀ ਤਰ੍ਹਾਂ ਦਾ, ਜੇ ਪਿੰਡ ਦਾ ਵਾ ਪਿੰਡ ਦਾ ਕੱਢ ਲੇ, ਜੇ ਬਾਹਰ ਦਾ ਵਾ ਤੇ ਬਾਹਰ ਦਾ ਕੱਢ ਲੇ। ਜੇ ਕਿਸੇ ਨੂੰ ਦੋਸ਼ੀ ਕੋਈ ਵੀ ਹੋਵੇ, ਜੇ ਕਿਸੇ ਨੂੰ ਕੋਈ ਹੈਗਾ ਵਿਆਹੁਣ, ਜੇ ਕੋਈ ਜਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜੇ ਕਿਸੇ ਨੂੰ ਵਿਆਹ ਆ ਕਿਸੇ ਵੀ ਬੰਦੇ ਨੂੰ, ਉਹ ਮੇਰੇ ਨਾਲ ਆਣ ਕੇ ਦਿਨੇ ਕੱਢਣਾ ਦਿਨੇ ਕੱਢ ਲੇ ਜਾਂ ਮੈਨੂੰ ਦੱਸ ਕੇ ਕੱਢ ਦੇ। ਪਰ ਬੱਚਿਆਂ ਦੇ ਪਰਿਵਾਰ ਤੇ ਮੇਰੇ ਤੇ ਆ ਕੰਮ ਹੋਇਆ, ਬੱਚੇ ਨਾਲ ਮੇਰੇ ਹੀ ਤੇ, ਪਰ ਇਹ ਗੱਲ ਮਾੜੀ ਕੀਤੀ ਹੈ ਜਿਹਨੇ ਵੀ ਕੀਤੀ ਆ, ਤੇ ਜੇ ਕਿਸੇ ਨੇ ਆਉਣਾ ਜਾਣਾ ਹੈ ਤੇ ਮੈਨੂੰ ਦੱਸ ਦਿੰਦਾ ਤੇ ਮੈਂ
ਮੈਂ ਜੋਬਨਜੀਤ ਸਿੰਘ ਹੋਠੀਆਂ। ਅੱਜ ਸਾਡੇ ਪਿੰਡ ਦੇ ਵਿੱਚ ਤੜਕੇ 2:30 ਵਜੇ ਦੀ ਗੱਲ ਆ, ਸਾਡੇ ਮੈਂਬਰ ਪੰਚਾਇਤ ਜਿਹੜੇ ਕਸ਼ਮੀਰ ਸਿੰਘ ਰੰਜੂ ਭਲਵਾਨ ਆ, ਉਹਨਾਂ ਦੇ ਘਰ ਦੇ ਉੱਤੇ ਅੰਨ੍ਹੇਵਾਹ ਜਿਹੜੀ ਫਾਇਰਿੰਗ ਕੀਤੀ ਗਈ ਆ ਔਰ ਜਿੱਥੇ ਸੌਂਦੇ ਆ ਉੱਥੇ ਆਣ ਕੇ ਸਿੱਧੀਆਂ ਗੋਲੀਆਂ ਜਿਹੜੀਆਂ ਗੇਟ ਦੇ ਵਿੱਚੋਂ ਦੀ ਲੰਘ ਕੇ ਵੱਜੀਆਂ ਵਾ। ਔਰ ਚਲੋ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਦੀ ਜਿਹੜੀ ਆ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ, ਪਰ ਇਹ ਜਿਹੜੀ ਪੰਜਾਬ ਦੀ ਕਾਨੂੰਨ ਵਿਵਸਥਾ ਵਾ ਸਾਰੀ ਵਿਗੜ ਚੁੱਕੀ ਆ। ਨਿੱਤ ਦਿਹਾੜੇ ਰੋਜ਼ਾਨਾ ਕਦੀ ਕਿਸੇ ਨੂੰ ਗੋਲੀ ਵੱਜਦੀ ਆ, ਸ਼ਰੇਆਮ ਲੋਕੀ ਹਥਿਆਰ ਲੈ ਕੇ ਘੁੰਮ ਰਹੇ ਆ ਔਰ ਸਾਡਾ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਜਾਂ ਸਾਡੀ ਪੰਜਾਬ ਦੀ ਸਰਕਾਰ ਆ, ਉਹ ਉਹਦੇ ਕੰਨ ਦੇ ਉੱਤੇ ਜੂੰ ਨਹੀਂ ਸਰਕਦੀ। ਕਦੀ ਕਿਤੇ ਪੁਲਿਸ ਮੁਲਾਜ਼ਮ ਮਾਰ ਦਿੱਤਾ ਜਾਂਦਾ ਪੁਲਿਸ ਦਾ ਹਥਿਆਰ ਖੋਹ ਕੇ। ਔਰ ਇਹ ਅੱਜ ਜਿਹੜੀ ਘਟਨਾ ਵਾਪਰੀ ਆ, ਇਹ ਪੰਜਾਬ ਸਰਕਾਰ ਦੀ ਜਿਹੜੀ ਕਾਨੂੰਨ ਵਿਵਸਥਾ, ਜਿਹੜਾ ਪ੍ਰਬੰਧ ਆ, ਗ੍ਰਹਿ ਮੰਤਰੀ ਖੁਦ ਭਗਵੰਤ ਸਿੰਘ ਮਾਨ ਆ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਆ, ਪਰ ਇਹਨਾਂ ਇਹੋ ਜਿਹੇ ਜਿਹੜੇ ਅਨਸਰ ਆ ਉਹਨਾਂ ਦੇ ਉੱਤੇ ਕੰਟਰੋਲ ਕਰਨ ਦੇ ਵਿੱਚ ਜਿਹੜੀ ਸਰਕਾਰ ਆ ਤੇ ਪੁਲਿਸ ਆ ਉਹ ਅਸਫਲ ਆ। ਜੇ ਇੱਥੇ ਸੁੱਤੇ ਹੁੰਦੇ, ਇਸੇ ਜਗ੍ਹਾ ਰੋਜ਼ਾਨਾ ਸੌਂਦਾ ਹੈ ਕਸ਼ਮੀਰ ਸਿੰਘ ਜਿਹੜਾ ਭਲਵਾਨ ਆ, ਤੇ ਜੇ ਇੱਥੇ ਅੱਜ ਸੁੱਤਾ ਹੁੰਦਾ ਤੇ ਇਹ ਕੁਝ ਵੀ ਘਟਨਾ ਜਿਹੜੀ ਵਾਪਰ ਸਕਦੀ ਸੀ, ਜਾਨੀ ਨੁਕਸਾਨ ਵੀ ਹੋ ਸਕਦਾ ਹੈ।